Waheguru guru ji. ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਨਾਨਕ ਹੋਸੀ ਭੀ ਸੱਚ। ਆਦਿ ਗੁਰੁ ਨਮਹਿ, ਨਮਹਿ, ਨਮਹਿ। ਜੁਗਾਦਿ ਗੁਰੁ ਨਮਹਿ। ਸਤਿਗੁਰੁ ਨਮਹਿ। ਸ੍ਰੀ ਗੁਰਦੇਵ, ਸ੍ਰੀ ਗੁਰਦੇਵ ਨਮਹਿ, ਨਮਹਿ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ, ਜਿਨ ਆਪ ਸਵਾਰੀ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ। waheguru, waheguru ji। ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ, ਤਾਂ ਭਉ ਕੇਹਾ ਕਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਹੈ ਮੇਰਾ ਮਾਤਾ, ਤੂੰ ਹੈ ਮੇਰਾ ਮਾਤਾ। ਹਰ ਜੀ ਪਿਤਾ, ਹਰ ਜੀ ਮਾਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਰਕ। ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਰਕ, ਹਮ ਹਰ ਕੇ ਬਾਰਕ, ਹਮ ਹਰ ਕੇ ਬਾਰਕ।
ਹੇ ਪਿਤਾ, ਹੇ ਨਿਮਾਣਿਓ ਕੇ ਮਾਣ ਪਿਤਾ, ਨਿਤਾਣਿਓ ਕੇ ਤਾਣ ਸਤਿਗੁਰੂ, ਸਭ ਤੋਂ ਪਹਿਲਾਂ ਜੁਗੋ ਜੁਗ ਅਟਲ ਸਤਿਗੁਰੂ, ਆਪ ਨਿਰੰਕਾਰ, ਆਪ waheguru, ਦੀਨ ਦੁਨੀ ਦੇ ਮਾਲਕ, ਸਭਨਾਂ ਨੂੰ ਘੜਨ ਭੰਨਣ ਸਮਰੱਥ ਸਤਿਗੁਰੂ, ਸਭਨਾਂ ਨੂੰ ਰੋਜੀ ਦਹਿੰਦ ਰਾਜ ਕਰ ਹਿੰਦ ਸਤਿਗੁਰੂ। ਹੇ ਪਿਤਾ, ਸਭ ਤੋਂ ਪਹਿਲਾਂ ਆਪ ਜੀ ਤੋਂ ਬਲਿਹਾਰੇ, ਆਪ ਜੀ ਨੂੰ ਨਮਸਕਾਰ। ਆਪ ਜੀ ਦੇ ਸੋਹਣੇ ਜੇ ਚਰਨਾਂ 'ਚ ਆ ਜੁੜੀ ਗੁਰੂ ਪਿਆਰੀ, ਗੁਰੂ ਰੂਪ ਸਾਧ ਸੰਗਤ ਜੀਓ, ਆਓ ਪਿਆਰੇ ਪਿਤਾ ਦੇ ਚਰਨਾਂ ਤੇ ਸੀਸ ਨਿਵਾ ਕੇ ਸਤਿਗੁਰੂ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। Waheguru ji ਕਾ khalsa, waheguru ji ਕੀ ਫਤਿਹ। ਪਿਆਰੇ ਨਾਨਕ ਦੇ ਪਹਿਲੇ ਸ਼ਬਦ ਨੇ ਇੱਕ ਓੰਕਾਰ, ਇੱਕ ਹੀ ਏ, ਸਭਨਾਂ 'ਚ ਪਸਰਦਾ ਏ, ਸਾਰੇ ਪਾਸੇ ਪਸਰਿਆ ਏ, ਪਰ ਇੱਕ ਏ। ਉਸੇ ਹੀ ਇੱਕ ਨੇ ਜਦੋਂ ਇਹ ਰਚਨਾ ਰਚੀ ਤੇ ਖੇਡ ਰਚ ਦਿੱਤੀ ਪ੍ਰੇਮ ਦੀ, ਬੇਅੰਤ ਰੰਗਾਂ 'ਚ ਅਵਤਾਰਾਂ ਨੂੰ ਭੇਜਿਆ ਏ, ਮਾਰਗ ਦੀ ਸੋਝੀ ਬਖਸ਼ੀ ਏ, ਪਰ ਉਸ ਸੋਝੀ ਦੇ ਵਿੱਚ ਕਦੀ ਕਿਸੇ ਨੇ ਅਵਤਾਰ ਨੂੰ ਹੀ ਪਰਮਾਤਮਾ ਮੰਨ ਲਿਆ। ਬੇਅੰਤ ਢੰਗ ਜਿਹੜੇ ਨੇ ਬੰਦਗੀ ਦੇ ਸਾਧੂਆਂ ਨੇ, ਰਿਸ਼ੀਆਂ ਮੁਨੀਆਂ ਨੇ ਖੋਜੇ ਨੇ, ਤੇ ਬੇਅੰਤ ਦੇਵਾਂ ਨੂੰ, ਬੇਅੰਤ ਦੇਵਤਿਆਂ ਨੂੰ ਆਪਣੇ ਆਪਣੇ ਰੱਬ ਮੰਨ ਲਿਆ। ਫਿਰ ਉਹਨਾਂ ਦੀ ਪੂਜਾ ਆਰੰਭ ਹੋਈ। ਬੇਅੰਤ ਸਦੀਆਂ ਦੇ ਬਾਅਦ ਉਹ ਪਿਆਰਾ ਆਪ ਨਾਨਕ ਬਣ ਕੇ ਇਸ ਸੰਸਾਰ ਤੇ ਪ੍ਰਗਟ ਹੋਇਆ ਤੇ ਉਸ ਪਿਆਰੇ ਨੇ ਇੱਕ ਦੀ ਬਾਤ ਕੀਤੀ ਕਿ ਇੱਕ ਓੰਕਾਰ ਏ, ਤੇ ਨਾਮ ਕਿਵੇਂ ਦਾ ਏ? ਸਤਨਾਮ ਏ, ਨਾਮ ਦਾ ਸੱਚਾ ਏ। ਇਹ ਸਤਿਗੁਰੂ ਦਾ ਦੂਜਾ ਸ਼ਬਦ ਏ ਸਤਨਾਮ।
ਪਰ ਅਜੇ ਤੱਕ ਕਈ ਸਾਲ ਬੀਤ ਗਏ, ਸਾਡੇ ਚੋਂ ਬਹੁਤਿਆਂ ਨੇ ਉਸ ਪਿਆਰੇ ਨਾਨਕ ਦੇ ਸਤਨਾਮ ਨੂੰ ਜਾਣਿਆ ਨਹੀਂ। ਤਾਈਓ ਹੀ ਭਟਕਣਾ ਏ, ਤਾਈਓ ਹੀ ਰੋਣੇ ਨੇ, ਤਾਈਓ ਹੀ ਕਲ੍ਹਾ ਏ, ਕਲੇਸ਼ ਏ, ਜੀਵਨ 'ਚ ਦੁੱਖ ਏ, ਕਿਉਂਕਿ ਉਸ ਸੱਚੇ ਨਾਮ ਨੂੰ ਪਛਾਣਿਆ ਨਹੀਂ। ਇੱਕ ਉਹ ਅਕਾਲ ਪੁਰਖ ਏ ਜੋ ਸਭਨਾਂ ਨੂੰ ਰਚਦਾ ਏ, ਰਚਣਹਾਰ ਏ, ਜਿਹੜੀ ਉਹਨੇ ਖੇਡ ਰਚੀ ਏ। ਤੇ ਜਿਸ ਹੁਕਮ ਤੇ, ਜਿਸ ਖੇਡ ਦੇ ਰੰਗ ਦੇ ਵਿੱਚ ਉਹ ਖੇਡ ਚੱਲ ਰਹੀ ਏ ਨਾ, ਉਹ ਉਹਦਾ ਨਾਮ ਏ। ਫਿਰ ਸਮਝ ਲੈਣਾ, ਇੱਕ ਉਹ ਹੁਕਮੀ ਆਪ ਏ ਤੇ ਹੁਕਮੀ ਦੇ ਰੰਗ ਦੇ ਵਿੱਚ ਹੀ ਉਹਦਾ ਨਾਮਣਾ ਏ ਜਿਹਦੇ ਤੋਂ ਸਾਰਾ ਪਸਾਰਾ ਚੱਲ ਰਿਹਾ ਏ। ਉਸ ਪਿਆਰੇ ਦੇ ਨਾਮ ਨੂੰ ਜੇ ਛੋਟੇ ਲੈਵਲ ਤੇ, ਆਪਣੇ ਤਲ ਤੇ, ਆਪਣੀ ਬੁੱਧ ਦੇ ਅਵਸਥਾ ਤੇ ਸਮਝਣਾ ਚਾਹੀਏ ਨਾ, ਤੇ ਮੋਟੀ ਜਿਹੀ ਬਾਤ ਏ, ਕਈ ਵਾਰਾਂ ਗੁਰਸਿੱਖਾਂ ਨੂੰ ਸਮਝਾਉਣੀ ਪੈਂਦੀ ਏ ਕਿ ਇੱਕ ਆਪ ਜੀ ਦਾ ਜੀਵਨ ਏ ਤੇ ਇੱਕ ਇਹ ਸਤਿਗੁਰੂ ਦੀ ਬਾਣੀ ਏ, ਸਤਿਗੁਰੂ ਦੇ ਹੁਕਮ ਨੇ। ਅਸੀਂ ਲੱਖ ਚਾਹੀਏ ਕਿ ਇਹਨੂੰ ਛੱਡ ਕੇ ਆਪਣੀ ਮਤ ਅਨੁਸਾਰ ਕੋਈ ਜ਼ਿੰਦਗੀ ਹੋ ਸਕਦੀ ਏ, ਨਹੀਂ ਹੋਏਗੀ। ਜੋ ਜੋ ਮਨੁੱਖ ਆਪਣੀ ਮਤ ਦੇ ਅਨੁਸਾਰ ਚੱਲੇਗਾ, ਦੁਖੀ ਹੋਏਗਾ, ਭਟਕੇਗਾ, ਕਰਤਾ ਬਣੇਗਾ, ਆਪਣੇ ਸੰਸਾਰ ਦੀ, ਆਪਣੇ ਰਿਸ਼ਤਿਆਂ ਨਾਤਿਆਂ ਦੀ, ਆਪਣੀ ਮੋਹ ਮਾਇਆ ਦੀ ਰਚਨਾ ਆਪ ਕਰੇਗਾ, ਪਰ ਸੱਚ ਜਾਣਿਓ ਦੁਖੀ ਹੋਏਗਾ। ਕੋਈ ਨਹੀਂ, ਮੇਰੀਆਂ ਭੈਣਾਂ ਇੱਧਰ ਧਿਆਨ ਦਿਓ, ਭੁੱਲਾਂ ਜੀਆਂ ਕੋਲੋਂ ਹੁੰਦੀਆਂ ਨੇ। ਇਹ ਬੜੀ ਪਿਆਰੀ ਬਾਤ ਏ ਕਿ ਉਹਨੇ ਮਾਇਆ ਦੀ ਖੇਡ ਰਚੀ ਏ ਤੇ ਆਪ ਜੀ ਚੋਂ ਜਿਹੜੇ ਬਹੁਤੇ ਜੀ ਨੇ ਨਾ, ਸੱਚ ਇਹ ਹੈ ਕਿ ਉਹਨਾਂ ਨੇ ਕਿਤੇ ਜਾਣਾ ਨਹੀਂ। ਉਹਨਾਂ ਦੀ ਕੋਈ ਖੇਡ ਖੇਡਣ ਦੀ ਅਜੇ ਮੌਜ ਵੀ ਨਹੀਂ ਬਣੀ, ਅਜੇ ਬਣੇਗੀ। ਹੋ ਸਕਦਾ ਏ ਸਾਲ ਲੱਗੇ, 6 ਮਹੀਨੇ ਲੱਗਣ, ਹੋ ਸਕਦਾ ਏ ਅੱਜ ਹੀ ਗੁਰੂ ਘਰ ਆਏ ਨੇ, ਅੱਜ ਖੇਡ ਨੂੰ ਆਰੰਭ ਕਰਨ। ਬਹੁਤਾਤ ਤੇ ਅਸੀਂ ਭਟਕ ਹੀ ਰਹੇ ਹਾਂ ਨਾ। ਇਸ guru ਦੇ ਕਹਿਣੇ ਨੂੰ ਅਜੇ ਮੰਨਦੇ ਕਿੱਥੇ ਆ? ਜਦੋਂ ਇਸ ਸਤਿਗੁਰੂ ਦੇ ਹੁਕਮ ਚ ਆਉਣਾ ਸ਼ੁਰੂ ਹੋਵਾਂਗੇ, ਉਦੋਂ ਜੀਵਨ ਦੀ ਆਰੰਭਤਾ ਹੁੰਦੀ, ਨਹੀਂ ਤੇ ਭਟਕਣਾ ਹੀ ਹੁੰਦਾ। ਜਿਵੇਂ ਬਾਬਾ ਫਰੀਦ ਕਹਿੰਦੇ ਨਾ, ਫਰੀਦਾ ਚਾਰ ਗਵਾਇਆ ਹੰਢ ਕੈ, ਹੰਢਾ ਲਿਆ, ਭਟਕ ਲਿਆ, ਸਾਰਾ ਦਿਨ ਦੌੜਦੇ ਰਹੇ, ਸਾਰਾ ਦਿਨ ਜਿਹੜਾ ਏ ਉਹ ਕਦੀ ਕਿਤੇ, ਕਦੀ ਉਸ ਮਿੱਤਰ ਕੋ, ਕਦੀ ਉਸ ਮਿੱਤਰ ਕੋ, ਕਦੀ ਕਿਸੇ ਕੋ ਬਹਿ ਕੇ ਨਿੰਦਿਆ ਕੀਤੀ ਏ, ਕਦੀ ਕਿਸੇ ਰਾਜਨੀਤਿਕ ਦਾ ਜਿਹੜਾ ਏ ਉਹ ਜੀਵਨ ਤੇ ਉਹਦੀ ਨਿੰਦਿਆ ਕੀਤੀ ਏ। ਤੇ ਚਾਰ ਜਿਹੜਾ ਏ ਉਹ ਸੌਂ ਕੇ ਗਵਾ ਲਿਆ, ਚਾਰ ਗਵਾਇਆ ਸਮ।
ਤੇ ਕਹਿੰਦੇ ਲੇਖਾ ਰੱਬ ਮੰਗੇਸੀਆ ਤੂੰ ਆਹੋ ਕਿਹੜੇ ਕੰਮ। ਉਹ ਜਿਹੜਾ ਪਿਆਰਾ ਏ, ਉਹ ਜਿਹੜਾ ਸਾਹਿਬ ਏ, ਉਹ ਲੇਖਾ ਮੰਗੇਗਾ ਕਿ ਤੂੰ ਕੰਮ ਕਿਹੜੇ ਆਇਆ ਸੀ ਤੇ ਇੱਥੇ ਕਰਕੇ ਕੀ ਗਿਆ। 4 ਦਿਨ ਜਿਹੜਾ ਏ 4 ਪਹਿਰਾਂ ਦਾ ਉਹ ਘੁੰਮ ਫਿਰ ਕੇ ਗਵਾ ਲਿਆ ਏ, ਤੇ 4 ਜਿਹੜੇ ਪਹਿਰ ਨੇ ਉਹ ਸੌਂ ਕੇ ਗਵਾ ਲਏ ਨੇ। ਕਮ ਸੇ ਕਮ ਯਤਨ ਕਰਿਆ ਕਰੋ ਭਾਈ ਕਿ ਗੁਰੂ ਘਰ ਆ ਕੇ ਸਿਰਫ ਗੁਰੂ, ਨਾ ਫੋਨ, ਨਾ ਸੰਸਾਰ, ਨਾ ਰਿਸ਼ਤੇ, ਨਾ ਨਾਤੇ, ਸਿਰਫ ਗੁਰੂ ਹੀ ਸਰਮੌਰ ਹੋਵੇ। ਕਿਹਦੇ ਕੋ ਬਹਿਣ ਆਏ ਹੋ? ਪਿਆਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ। ਕਿਹਦੇ ਨਾਲ ਬਾਤ ਕਰਨ ਆਏ ਹੋ? ਉਹ ਦੀਨ ਦੁਨੀ ਦੇ ਮਾਲਕ ਦੇ ਕੋਲ ਆਏ ਹੋ। ਇਹਦੇ ਨਾਲ ਦਿਲ ਦੀ ਬਾਤ ਕਰੋ। ਜੋ ਗਾਵਦੇ ਹੋ ਉਸ ਰੰਗ ਨੂੰ ਚੰਗੀ ਤਰ੍ਹਾਂ ਅਰਦਾਸ ਬਣਾਓ, ਜੋਦੜੀ ਬਣਾਓ, ਪ੍ਰੇਮ ਬਣਾਓ, ਬਿਰਹਾ ਬਣਾਓ, ਪਰ ਆਪਣੇ ਪਿਆਰੇ ਦੇ ਨਾਲ। ਇਹ ਪਿਆਰੇ ਦੀ ਖੇਡ ਏ। ਤੇ ਜੇ ਇੱਥੇ ਆ ਕੇ ਵੀ ਜਿਹੜਾ ਇਹ ਭਟਕਦੇ ਹੀ ਰਹੇ, ਧਿਆਨ ਜਿਹੜਾ ਇੱਧਰ ਉੱਧਰ ਕਰਦੇ ਰਹੇ, ਤੇ ਫਿਰ ਸੁਭਾਵਕ ਏ ਸਾਡੇ ਬਹੁਤਿਆਂ ਵਾਲਾ ਹਾਲ ਹੋਏਗਾ। ਕਈ ਵਾਰਾਂ ਗੁਰਸਿੱਖ ਜਿਹੜੇ ਨੇ ਨਾ, ਉਹ ਇੱਕ ਦਿਨ ਥੋੜ੍ਹੇ ਦਿਨ ਪਹਿਲਾਂ ਆ ਕੇ ਪੁੱਛਣ ਲੱਗੇ, khalsa ji ਜਿਹੜੇ ਸਾਧੂ ਹੁੰਦੇ ਨੇ, ਮਹਾਂਪੁਰਸ਼ ਹੁੰਦੇ ਨੇ, ਉਹ ਕਈ ਵਾਰਾਂ ਬਖਸ਼ਿਸ਼ ਕਰ ਦਿੰਦੇ, ਉਹ ਕਿਰਪਾ ਵੀ ਕਰ ਦਿੰਦੇ ਕਿ ਨਹੀਂ ਕਰਦੇ? ਤੇ ਅਸੀਂ ਹੱਸ ਕੇ ਕਿਹਾ ਕਿ ਕਰ ਤੇ ਦਿੰਦੇ ਨੇ, ਪਰ ਇਹਨਾਂ ਤਿੰਨ ਜਾਣਿਆਂ ਦੀ ਰੰਗ ਨੂੰ ਸਮਝਣਾ ਬੜਾ ਔਖਾ ਹੈ। ਉਹ ਪਰਮਾਤਮਾ, ਚੋਜੀ ਗੁਰੂ ਪਿਤਾ, ਤੇ ਜਿਹੜਾ ਇਹਨਾਂ ਦੋਵਾਂ ਦੇ ਚਰਨਾਂ 'ਚ ਰਹਿ ਰਹਿ ਕੇ ਚੋਜਾਂ ਨੂੰ ਦੇਖ ਦੇਖ ਕੇ ਇਹਨਾਂ ਦੀ ਪ੍ਰੀਤ 'ਚ ਚਲਿਆ ਗਿਆ, ਉਹ ਸਾਧੂ। ਇਹਨਾਂ ਤਿੰਨਾਂ ਦੀ ਰਮਜ ਨੂੰ ਪਕੜਨਾ ਬੜਾ ਔਖਾ ਹੈ। ਜ਼ਰੂਰ ਕਰ ਦਿੰਦੇ ਨੇ, ਪਰ ਬਖਸ਼ਿਸ਼ ਲੈਣ ਦਾ ਇੱਕ ਢੰਗ ਏ, ਆਪ ਜੀ ਵੀ ਸਮਝ ਲੈਣਾ। ਅਸੀਂ ਵੀ ਆਪ ਜੀ ਵਾਂਗੂ ਕਿਸੇ ਸਮੇਂ ਇਦਾਂ ਹੀ ਭਾਲਦੇ ਸੀ ਕਿ ਕੋਈ ਬਣੀ ਬਣਾਈ ਬਣੀ ਬੱਤਰੀ ਖੀਰ ਮਿਲ ਜਾਏ, ਕੋਈ ਸਾਧੂ ਮਿਲ ਜਾਵੇ, ਮੱਥੇ ਤੇ ਹੱਥ ਰੱਖ ਦਵੇ, ਗੱਲ ਮੁੱਕ ਜਾਵੇ, ਕਰਨਾ ਕੁਝ ਨਾ ਪਵੇ। ਤੇ ਆ ਜਿਹੜਾ ਸਾਹਿਬ ਏ ਨਾ, ਜਿਹਦੀ ਗੋਦ 'ਚ ਬੈਠੇ ਆ, ਇਹਨੇ ਇੱਕ ਦਿਨ ਕੰਨੋਂ ਪਕੜਿਆ ਸੀ ਤੇ ਸਮਝਾਇਆ ਸੀ ਕਿ ਜਰਾ ਕੁ ਆਪਣੇ ਜੀਵਨ ਅੰਦਰ, ਆਪਣੇ ਮਨ ਅੰਦਰ ਝਾਤ ਮਾਰ, ਜੋ ਇਕੱਠਾ ਕਰ ਰਿਹਾ ਏ ਮਨ ਦੀ ਇੱਛਾ ਦੇ ਨਾਲ ਉਹ ਵਕਾਰ ਏ, ਪਰ ਤੇਰੇ ਸ਼ਬਦ ਅਰਦਾਸ ਦੇ ਨੇ ਕਿ ਮੈਂ ਇਹਨਾਂ ਤੋਂ ਛੁਟਕਾਰਾ ਚਾਹੁੰਦਾ। ਅੱਖਾਂ ਦੇ ਨਾਲ, ਸੁਰਤ ਦੇ ਨਾਲ ਸਾਰਾ ਦਿਨ ਰੂਪ ਇਕੱਤਰ ਕਰਦਾ ਰਹਿਣਾ ਏ, ਰੂਪ ਇਕੱਠਾ ਕਰਦਾ ਰਹਿਣਾ ਏ ਕੰਮ ਵਾਸ਼ਨਾ ਦੇ ਵਸ। ਗੁਰੂ ਘਰ ਵੀ ਆਵੇਂ ਤੇ ਤੇਰੀਆਂ ਅੱਖਾਂ ਟਿਕਦੀਆਂ ਨਹੀਂ ਨੇ, ਲੱਖ ਯਤਨ ਕਰਦਾ ਏ, ਬਦੋ ਬਦੀ ਰੂਪ ਤੱਕ ਲੈਂਦੀਆਂ ਨੇ, ਫਿਰ ਰੂਪ ਇਕੱਤਰ ਕਰ ਲੈਣਾ ਏ ਤੇ ਰਸਨਾ ਤੋਂ ਮੰਗਦਾ ਏ ਮੈਨੂੰ ਕੰਮ ਵਾਸ਼ਨਾ ਤੋਂ ਮੁਕਤ ਕਰੋ।
ਤੇਰੀ ਇੱਛਾ ਅਜੇ ਕਾਮ ਇਕੱਠਿਆਂ ਕਰਨ ਦੀ ਏ, ਇਹ ਮੁਕਤੀ ਦੇ ਬੋਲ ਤੇ ਤੂੰ ਸਿੱਖੇ ਸਿਖਾਏ ਨੇ, ਸੁਣੇ ਨੇ, ਪੜ੍ਹੇ ਨੇ, ਇੱਛਾ ਤੇਰੀ ਅਜੇ ਇਕੱਠੇ ਕਰਨ ਦੀ ਏ। ਤੇ ਕੀ ਉਹ ਪਰਮਾਤਮਾ ਅਣਜਾਣ ਏ? ਕੀ ਉਹ ਨਿਆਣਾ ਏ ਕਿ ਤੇਰੀ ਇੱਛਾ ਨੂੰ ਨਹੀਂ ਸਮਝੇਗਾ? ਉਹਨੇ ਤੇਰੀ ਮਨ ਦੀ ਸੁਣਨੀ ਏ, ਜੋ ਤੂੰ ਰਸਨਾ ਤੋਂ ਬੋਲਦਾ ਉਹ ਨਹੀਂ ਸੁਣਨੀ। ਤੇ ਜਦੋਂ ਅਸੀਂ ਆਪਣੇ ਅੰਦਰ ਝਾਤ ਮਾਰੀ ਤੇ ਹੈਰਾਨ ਹੋਏ ਸੀ, ਜਿੰਨੀਆਂ ਵੀ ਅਰਦਾਸਾਂ ਸੀ ਸਭ ਝੂਠੀਆਂ ਸੀ, ਸਿਰਫ ਰਸਨਾ ਤੋਂ ਸੀ। ਤੇ ਪਿਆਰੇ ਗੁਰੂ ਨਾਨਕ ਨੇ ਰੱਬ ਨੂੰ ਮੰਗਣ ਦੀ ਅਰਦਾਸ, ਰੱਬ ਨੂੰ ਵੱਡਾ ਕਹਿਣ ਦੀਆਂ ਜੋਦੜੀਆਂ ਨੂੰ ਵੀ ਇਦਾਂ ਹੀ ਕਿਹਾ, ਸੁਣ ਵੱਡਾ ਆਖੈ ਸਭ ਕੋਏ। ਕੀ ਕਿੱਦਾਂ? ਸੁਣ ਕੇ, ਸੁਣਿਆ ਏ ਉਹ ਵੱਡਾ ਏ, ਅਜੇ ਦੇਖਿਆ ਨਹੀਂ ਏ, ਕੇਵਡ ਵੱਡਾ ਡੀਠਾ ਹੋਏ। ਤੇ ਸੱਚ ਜਾਣਿਓ, ਜਿਸ ਦਿਨ ਕੋਈ ਉਸ ਵੱਡੇ ਨੂੰ ਤੱਕ ਲੈਂਦਾ ਨਾ, ਜਿਸ ਦਿਨ ਕੋਈ ਉਹਦੇ ਦਰਸ਼ਨਾਂ 'ਚ ਉਤਰ ਜਾਂਦਾ, ਉਸ ਦਿਨ ਵੱਡਾ ਕਹਿਣਾ ਵੀ ਬੇਅੰਤ ਛੋਟਾ ਲੱਗਦਾ ਏ। ਉਸ ਦਿਨ ਇਦਾਂ ਲੱਗਦਾ ਉਸ ਵੱਡੇ ਨੂੰ ਵੱਡਾ ਕਹਿਣਾ ਵੀ ਗੁਨਾਹ ਹੋ ਗਿਆ, ਵੱਡਾ ਨਹੀਂ ਏ। ਕੋਈ ਸ਼ਬਦ, ਕੋਈ ਭਾਸ਼ਾ ਦਾ, ਕੋਈ ਲੈਂਗੁਏਜ ਦਾ, ਕਿਸੇ ਵੀ ਸ਼ਬਦ ਕੋਸ਼ ਦਾ ਕੋਈ ਸ਼ਬਦ ਉਸ ਦੇ ਵਡਿਆਈ ਨੂੰ, ਉਸ ਦੇ ਵੱਡੇਪਨ ਨੂੰ, ਉਸ ਦੇ ਇੰਨੇ ਵਿਸ਼ਾਲ ਤੇ ਅਗੰਮ ਪਸਾਰੇ ਨੂੰ ਸੰਬੋਧਨ ਨਹੀਂ ਕਰ ਸਕਦਾ। ਛੋਟਾ ਲੱਗੇਗਾ, ਬੇਅੰਤ ਛੋਟਾ ਹੋਏਗਾ। ਕਹਿੰਦਿਆਂ ਹੀ ਸਾਧੂ ਦੀ ਪੀੜਾ ਬਣੇਗੀ, ਜਦੋਂ ਬੋਲੇਗਾ ਪੀੜਾ ਬਣੇਗੀ ਕਿ ਜੋ ਕਹਿਣਾ ਚਾਹੁੰਦਾ ਏ ਉਹ ਕਹਿ ਨਹੀਂ ਸਕਦਾ। ਸਮਰੱਥਾ ਏ, ਸਰੋਤ ਦੀ ਸਮਝਣ ਦੀ ਸਮਰੱਥਾ ਏ, ਬੋਲਣ ਦੀ ਸਮਰੱਥਾ ਏ। ਇੱਕ ਬਾਤ ਹੋਰ ਕਹਿ ਦਿੰਨੇ ਆ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਉਹ ਪਿਆਰਾ ਗੁਰੂ ਨਾਨਕ ਆਪ ਜੀ ਨਾਲ ਬਾਤ ਕਰੇਗਾ ਨਾ, ਜਿਹੜੇ ਜਿਹੜੇ ਗੁਰਸਿੱਖਾਂ ਨਾਲ ਕਰਦਾ ਹੋਏਗਾ ਉਹਨੂੰ ਪਤਾ ਹੋਏਗਾ ਉੱਥੇ ਸ਼ਬਦ ਨਹੀਂ ਨੇ। ਆਪ ਜੀ ਨੇ ਕਦੀ ਦੇਖਿਆ ਕੋਈ ਜੋਦੜੀ ਕਰੋ ਕਿ ਹੇ ਪਿਆਰੇ, ਆ ਤੇਰੀਆਂ ਪੰਕਤੀਆਂ ਸਮਝ ਨਹੀਂ ਆਉਂਦੀਆਂ, ਆ ਤੇਰੇ ਬੋਲ ਸਮਝ ਨਹੀਂ ਆਉਂਦੇ, ਸ਼ਾਬਦਿਕ ਅਰਥ ਮੈਂ ਪੜ੍ਹ ਲੈਣਾ ਆ, ਟੀਕਾਕਾਰਾਂ ਕੋ ਪੜ੍ਹ ਲੈਣਾ ਆ, ਵਿਆਖਿਆਕਾਰਾਂ ਕੋ ਸੁਣ ਲੈਣਾ, ਕਥਾਵਾਚਕਾਂ ਕੋ ਵੀ ਸੁਣ ਲੈਣਾ, ਪਰ ਇਹ ਅਗੰਮੀ ਰੰਗ ਮੇਰੀ ਪਕੜ 'ਚ ਹੀ ਨਹੀਂ ਆਉਂਦੇ, ਮੈਂ ਕਰਾਂ ਕੀ? ਕੋਈ ਰੰਗ ਬਖਸ਼, ਮੈਨੂੰ ਸਮਝਾ ਨਾ, ਮੇਰਾ ਸਮਰੱਥ ਗੁਰੂ ਤੇ ਤੂੰ ਏ, ਮੈਂ ਹੋਰ ਕਿਹਦੇ ਕੋ ਜਾਵਾਂ ਤੈਨੂੰ ਛੱਡ ਕੇ? ਜਦੋਂ ਤੂੰ ਗੁਰੂ ਏ ਤੇ ਫਿਰ ਮੈਨੂੰ ਸਮਝਾ। ਤੇ ਜਿਸ ਦਿਨ ਉਹ ਸਾਹਿਬ ਸੱਚੇ ਪਾਤਸ਼ਾਹ ਸਮਝਾਉਂਦੇ ਨੇ ਤੇ ਸੱਚ ਜਾਣਿਓ, ਅੱਖ ਦੇ ਝਮੱਕੇ ਤੋਂ ਪਹਿਲਾਂ ਜਿਹੜਾ ਏ ਉਹ ਇੰਨਾ ਕੁ ਕੁਝ ਬਿਨਾਂ ਸ਼ਬਦਾਂ ਤੋਂ, ਬਿਨਾਂ ਬੋਲਾਂ ਤੋਂ ਸਮਝਾ ਜਾਂਦੇ ਕਿ ਤੁਸੀਂ ਕਈ ਜਨਮ ਉਹਦੀ ਕਥਾ ਕਰ ਸਕਦੇ, ਵਿਆਖਿਆ ਕਰ ਸਕਦੇ।
ਪਰ ਫਿਰ ਵੀ ਇੰਨੇ ਜਨਮਾਂ ਦੇ ਬਾਅਦ ਵੀ ਉਹ ਕਥਨ 'ਚ ਨਹੀਂ ਆਏਗਾ। ਜੇ ਕੋਈ ਸੁਣ ਕੇ ਕਵੇ ਕਿ ਜੋ ਉਹ ਪਿਆਰੇ ਨੇ ਬਿਨਾਂ ਬੋਲਾਂ ਤੋਂ ਇੱਕ ਅੱਖ ਦੇ ਫੌਰ ਦੇ ਵਿੱਚ ਸਮਝਾਇਆ ਸੀ, ਤੇ ਉਸ ਬਾਤ ਨੂੰ ਮੈਂ ਕਈ ਜਨਮ ਲੱਗ ਕੇ ਸਾਰਾ ਜੀਵਨ ਬੋਲ ਬੋਲ ਕੇ ਸਮਝਾਵਾਂ ਨਾ, ਤੇ ਸ਼ਾਇਦ ਸਮਝਾ ਸਕਾਂ, ਇਦਾਂ ਕਦੀ ਨਹੀਂ ਹੋਏਗਾ। ਤੇ ਪਿਆਰੇ ਨਾਨਕ ਨੇ ਇਸੇ ਹੀ ਰੰਗ ਨੂੰ ਬਾਣੀ 'ਚ ਬੜੀ ਵਾਰਾਂ ਆਖਿਆ, ਬੇਅੰਤ ਵਾਰਾਂ ਇਸ ਦਾ ਕਿ ਇਹ ਕਹਿਣ ਦਾ ਜਿਹੜਾ ਇਹ ਬਾਤ ਨਹੀਂ ਏ, ਇਹ ਤੇ ਮਾਨਣ ਦੀ ਏ, ਇਹ ਤੇ ਰੰਗ 'ਚ ਰੰਗ ਜਾਣ ਦੀ ਏ, ਇਹਦੇ 'ਤੇ ਜੋਤ ਤੇ ਜੋਤ ਹੋ ਜਾਣ ਦੀ ਏ, ਕਹਿਣ ਦੀ ਬਾਤ ਹੀ ਨਹੀਂ ਏ। ਆਪ ਜੀ ਪੜ੍ਹਦੇ ਹੋ ਨਾ ਕਿ ਕਿੰਨਿਆਂ ਨੇ ਕਥਨ ਕੀਤੀ, ਕਰੋੜਾਂ ਕਰੋੜਾਂ ਨੇ ਕਥਨ ਕੀਤੀ। ਨਿਤਨੇਮ 'ਚ ਕਿਹੜੀਆਂ ਪੰਕਤੀਆਂ ਨੇ? ਕਥ ਕਥ ਕਥੀ ਕੋਟੀ ਕੋਟ ਕੋਟ, ਕਰੋੜਾਂ ਕਰੋੜਾਂ ਵਾਰ ਕਰੋੜਾਂ ਲੋਕਾਂ ਨੇ ਕਥ ਕਥ ਕੇ ਵੇਖਿਆ ਏ, ਕਥ ਕਥ ਕੇ ਕਥਨ ਕੀਤਾ ਏ, ਪਰ ਨਹੀਂ ਕਥਨ ਹੋਏਗਾ। ਇਹ ਨਾਨਕ ਕਥਨਾ ਕਰੜਾ ਸਾਰ, ਬੜਾ ਔਖਾ ਕਰਮ ਏ। ਇਹ ਪਿਆਰੇ ਦੀ ਬਾਤ ਏ, ਇਹ ਪਿਆਰੇ ਦੀ ਵਡਿਆਈ ਏ। ਇਸ ਨੂੰ guru ਧਾਰਨ ਕਰਕੇ ਸੱਚ ਜਾਣਿਓ, ਮਾਫ ਕਰ ਦੇਣਾ ਪਰ ਇਹ ਕਹਿ ਲੈਣ ਦੇਣਾ, ਸਾਡਿਆਂ ਚੋਂ ਬਹੁਤਿਆਂ ਨੇ ਤੇ ਇਹਨੂੰ guru ਵੀ ਨਹੀਂ ਮੰਨਿਆ। ਜੇ guru ਮੰਨਿਆ ਹੁੰਦਾ ਨਾ, ਸਾਨੂੰ ਯਾਦ ਏ ਕਿਤੇ ਇਦਾਂ ਹੀ ਸਤਿਗੁਰੂ ਦੀ ਗੋਦ 'ਚ ਬੈਠੇ ਸੀ ਤੇ ਮਹਿਮਾ ਦੇ ਰੰਗ ਮਾਣ ਰਹੇ ਸੀ, ਤੇ ਰੰਗ ਮਾਣਦੇ ਮਾਣਦੇ ਜਗ੍ਹਾ ਥੋੜੀ ਸੀ ਪਿੱਛੇ, ਤੇ ਪਿੱਛੇ ਨੂੰ ਡਿੱਗਦੇ ਜਾਂਦੇ ਸੀ। ਸਾਨੂੰ ਲੱਗੇ ਅਸੀਂ ਡਿੱਗ ਨਾ ਜਾਈਏ, ਤੇ ਬਾਤ ਕਰਦੇ ਕਰਦੇ ਕਹਿ ਦਿੱਤਾ ਕਿ ਕਿਤੇ ਡਿੱਗ ਨਾ ਪਈਏ, ਵੀ ਅੱਜ ਹੋ ਸਕਦਾ ਏ ਫਿਰ ਫੜ ਲਵੇ ਬਾਂਹ, ਇਸ ਸਰੂਪ ਚੋਂ ਪ੍ਰਗਟ ਹੋ ਕੇ ਬਾਂਹ ਹੀ ਪਕੜ ਲਵੇ ਡਿੱਗਦੇ ਦੀ, ਤੇ ਡਿੱਗਦਿਆਂ ਨੂੰ ਤੇ ਪਕੜਦਾ ਏ। ਤੇ ਸਾਡੇ ਕੌਮ ਦੇ ਬੜੇ ਵਿਦਵਾਨ ਸੱਜਣ ਨੇ, ਉਹ ਕਥਾਵਾਚਕ ਵੀ ਨੇ, ਉਹਨੂੰ ਛੇਤੀ ਨਾਲ ਉੱਠੇ, ਇੱਕ ਗੁਰਸਿੱਖ ਨੂੰ ਹੋਰ ਲਿਆ ਤੇ ਮਹਾਰਾਜ ਦੇ ਤਖਤ ਨੂੰ, ਪੀੜਾ ਸਾਹਿਬ ਨੂੰ ਹੱਥ ਪਾਇਆ ਤੇ ਅੱਗੇ ਨੂੰ ਕਰਨ ਲੱਗੇ। ਤੇ ਸਾਡੇ ਬੈਠਿਆਂ ਦਾ ਹਿਰਦਾ ਡੋਲ ਗਿਆ। ਛੇਤੀ ਨਾਲ ਹੱਥ ਜੋੜ ਕੇ ਉਹਨਾਂ ਨੂੰ ਰੋਕਿਆ, ਕੁਝ ਥੋੜਾ ਜਿਹਾ ਗੁੱਸਾ ਵੀ ਉਹਨਾਂ ਨਾਲ ਕੀਤਾ ਕਿ ਭਾਈ ਇਹ ਕੋਈ ਨਿਆਣੇ ਦਾ ਪੰਘੂੜਾ ਏ ਜਿਹਨੂੰ ਹੱਥ ਪਾ ਲਿਆ? ਕੀ ਹੋਏਗਾ ਸੁਰਤ 'ਚ ਜਦੋਂ ਉਹਨਾਂ ਨੇ ਇਸ ਸਾਹਿਬ ਦੇ ਤਖਤ ਨੂੰ ਹੱਥ ਪਾ ਲਿਆ ਹੋਏਗਾ ਅੱਗੇ ਕਰਨ ਵਾਸਤੇ? ਸੱਚੇ ਸਾਹਿਬ ਨੂੰ ਸਾਹਿਬ ਨਹੀਂ ਜਾਣਿਆ ਹੋਏਗਾ। ਜੇ ਦੀਨ ਦੁਨੀ ਦਾ ਮਾਲਕ ਇਸ ਤਖਤ ਤੇ ਬਿਰਾਜਮਾਨ ਹੋਵੇ ਤੇ ਕੀ ਤਖਤ ਤੇ ਬੈਠੇ ਦਾ ਤੁਸੀਂ ਜਿਹੜਾ ਤਖਤ ਹੈ ਉਹ ਅੱਗੇ ਕਰ ਸਕਦੇ? ਸੂਤਰ ਇੱਕ ਚੁੱਕ ਵੀ ਨਹੀਂ ਸਕਦੇ, ਹਿੰਮਤ ਹੀ ਨਹੀਂ ਪਏਗੀ। ਸਭ ਤੋਂ ਜ਼ਰੂਰੀ ਬਾਤ ਕਿ ਆਪ ਜੀ ਦੇ ਸੁਰਤ ਵੀ ਨਹੀਂ ਆਏਗੀ, ਇੰਨਾ ਅਦਬ ਤੇ ਭੈ ਹੋਏਗਾ ਕਿ ਨਹੀਂ, ਇਸ ਪਿਆਰੇ ਕੋ ਨਹੀਂ।
ਆ ਸਾਨੂੰ ਕਈ ਵਾਰਾਂ ਗੁਰਸਿੱਖ ਕਹਿ ਦਿੰਦੇ, Khalsa Ji ਤਾਬਿਆ ਬਹਿ ਕੇ ਕਥਾ ਕਰਿਓ। ਕਈ ਵਾਰਾਂ ਸੰਗਤ ਦੇ ਹੁਕਮ ਨੂੰ ਮੋੜਿਆ ਨਹੀਂ ਜਾਂਦਾ, ਪਰ ਜਿੰਨਾ ਡਰ ਸਾਨੂੰ ਇਹਦੇ ਕੋਲ ਬਹਿਣ ਲੱਗਿਆਂ ਲੱਗਦਾ ਏ ਨਾ, ਇੰਨਾ ਕਦੀ ਜ਼ਿੰਦਗੀ 'ਚ ਲੱਗਦਾ ਹੀ ਨਹੀਂ। ਇਸ ਸਤਿਗੁਰੂ ਦੇ ਕੋਲ ਬਹਿਣਾ, ਦੀਨ ਦੁਨੀ ਦੇ ਮਾਲਕ ਕਲਗੀਆਂ ਵਾਲੇ ਦੇ ਕੋਲ ਬਹਿਣਾ ਛੋਟੀ ਜਿਹੀ ਬਾਤ ਨਹੀਂ ਹੈ। ਇਹਨੂੰ ਭਾਈ guru ਜਾਣੀਏ ਤੇ ਇਹ ਸਮਰੱਥ ਏ। ਇੱਕ ਬਾਤ ਹੋਰ ਰੰਗ ਦੀ ਸਮਝ ਲੈਣਾ, ਇਹਦਾ ਕੋਈ ਆਕਾਰ ਹੈ? ਇਹ ਨਿਰਾਕਾਰ ਹੈ। ਇਹਨਾਂ ਦਾ ਇੱਕ ਬੜਾ ਅਚਰਜ ਖੇਡ ਏ। ਇਸ ਪਿਆਰੇ ਨੂੰ ਤੁਸੀਂ ਆਪਣਾ ਪਿਤਾ ਜਾਣਿਆ, ਇਹਨੇ ਪਿਤਾ ਹੋ ਕੇ ਆਪ ਜੀ ਨਾਲ ਜਿਹੜਾ ਏ ਉਹ ਨਿਭਣਾ ਏ। ਜਿਸ ਜਿਸ ਨੇ ਇਹਨੂੰ ਪਿਤਾ ਜਾਣਿਆ, ਜਿਸ ਨੇ ਇਹਨੂੰ ਮਾਂ ਜਾਣਿਆ, ਇਹਨੇ ਮਾਂ ਬਣ ਕੇ ਨਿਭ ਜਾਣਾ। ਜਿੰਨੇ ਮਿੱਤਰ ਜਾਣਿਆ, ਉਹਦਾ ਮਿੱਤਰ ਬਣ ਜਾਣਾ, ਤੇ ਜਿੰਨੇ ਕੁਝ ਨਾ ਜਾਣਿਆ।